ਮੇਰੇ ਬੇਟੇ ਨੂੰ ਕੋਰਟ ਦੇ ਬਾਹਰ 22/4/2025 ਨੂੰ ਤਿੰਨ ਤਿੰਨ ਗੋਲੀਆਂ ਨਾਲ ਕੋਰਟ ਦੇ ਨਿਕਲਦਿਆਂ ਸਾਰ ਹੀ ਮਾਰੀਆਂ ਨੇ। ਪੂਰੀ ਪਲੈਨਿੰਗ ਨਾਲ ਕੰਮ ਹੋਇਆ। ਚੱਕਰ ਮਾਰ ਮਾਰ ਕੇ ਫਾਜ਼ਿਲਕਾ ਅਸੀਂ ਪੁਲਿਸ ਤੇ ਵਿਸ਼ਵਾਸ ਤੇ ਰਹੇ ਹਾਂ, ਪਰ ਹਜੇ ਤੱਕ ਅਤਾ ਪਤਾ ਹੀ ਨਹੀਂ ਹੈ ਕੁਝ। ਅਸੀਂ ਤਾਂ ਇਨਸਾਫ, ਸਾਨੂੰ ਕੋਈ ਵੱਡਾ ਅਧਿਕਾਰੀ, ਡਿਪਟੀ ਕਮਿਸ਼ਨਰ, ਡੀਐਸਪੀ ਸਾਡੇ ਨਾਲ ਵਾਅਦਾ ਕਰੇ ਕਿ ਅਸੀਂ ਇੰਨੇ ਦਿਨਾਂ 'ਚ ਫੜ ਕੇ ਤੁਹਾਡੇ ਸਾਹਮਣੇ ਕਰਾਂਗੇ, ਅਸੀਂ ਧਰਨਾ ਚੱਕ ਲਾਂਗੇ।
ਅਦਾਲਤ ਵਿੱਚੋਂ ਨਿਕਲਦੇ ਹੀ ਨੌਜਵਾਨ ਨੂੰ ਤਕਰੀਬਨ 15 ਲੋਕਾਂ ਵੱਲੋਂ ਗੱਡੀ ਘੇਰ ਕੇ ਅਚਾਨਕ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਤੇ ਇੱਕ ਮਹੀਨਾ ਬੀਤ ਜਾਣ ਦੇ ਬਾਵਜੂਦ ਪਰਿਵਾਰ ਦਾ ਇਹ ਕਹਿਣਾ ਹੈ ਕਿ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਇਸੇ ਦੇ ਚਲਦੇ ਪਰਿਵਾਰ ਵੱਲੋਂ ਫਲਾਈਓਵਰ ਦੇ ਉੱਪਰ ਧਰਨਾ ਦੇ ਦਿੱਤਾ ਤੇ ਨਾਅਰੇਬਾਜ਼ੀ ਵੀ ਕੀਤੀ ਤੇ ਨਾਲ ਹੀ ਰੋਡ ਜਾਮ ਕਰ ਦਿੱਤਾ, ਜਿਸ ਨਾਲ ਆਉਣ ਜਾਣ ਵਾਲੇ ਲੋਕਾਂ ਨੂੰ ਵੀ ਵੱਡੀ ਦਿੱਕਤ ਪੇਸ਼ ਆਈ। ਪਰਿਵਾਰ ਦਾ ਇਹ ਇਲਜ਼ਾਮ ਹੈ ਕਿ ਪੁਲਿਸ ਵੱਲੋਂ ਮੁਲਜ਼ਮਾਂ ਦੇ ਖਿਲਾਫ ਬਣਦੀ ਕਾਰਵਾਈ ਨਹੀਂ ਕੀਤੀ ਗਈ ਤੇ ਉਹਨਾਂ ਤੁਰੰਤ ਮੁਲਜ਼ਮਾਂ ਦੀ ਗ੍ਰਿਫਤਾਰੀ ਦੀ ਮੰਗ ਕੀਤੀ ਹੈ।
ਅਸੀਂ ਤਾਂ ਇਨਸਾਫ, ਸਾਨੂੰ ਕੋਈ ਵੱਡਾ ਅਧਿਕਾਰੀ, ਡਿਪਟੀ ਕਮਿਸ਼ਨਰ, ਡੀਐਸਪੀ ਸਾਡੇ ਨਾਲ ਵਾਅਦਾ ਕਰੇ ਕਿ ਅਸੀਂ ਇੰਨੇ ਦਿਨਾਂ 'ਚ ਫੜ ਕੇ ਤੁਹਾਡੇ ਸਾਹਮਣੇ ਕਰਾਂਗੇ, ਅਸੀਂ ਧਰਨਾ ਚੱਕ ਲਾਂਗੇ।
ਕੀ ਮੁੱਦਾ ਕੀ ਹੈ ਜੀ? ਕਿਸ ਮੁੱਦੇ ਨੂੰ ਲੈ ਕੇ ਤੁਸੀਂ ਅੱਜ ਧਰਨੇ ਤੇ ਬੈਠੇ ਜੀ?
ਵੀਰੇ, ਇਨਸਾਫ ਦੀ ਮੰਗ ਕਰ ਰਹੇ ਹਾਂ। ਸ਼ਰੇਆਮ ਉਹਨਾਂ ਦੇ ਮਾਤਾ ਪਿਤਾ ਘਰੇ ਮੌਜਾਂ ਨਾਲ ਰਹਿ ਰਹੇ ਨੇ, ਸਾਨੂੰ ਮਹਿਸੂਸ ਨਹੀਂ ਹੁੰਦਾ।
ਥੋੜਾ ਜਿਹਾ ਡਿਟੇਲ 'ਚ ਦੱਸੋਗੇ?
ਪੈਸਾ ਵੀ ਦਿੰਦੇ ਨੇ ਤਾਂ ਹੀ ਉਹ ਕਿਤੇ।
ਮਾਮਲਾ ਕੀ ਸੀਗਾ, ਦੱਸੋਗੇ ਥੋੜਾ ਜਿਹਾ?
ਮੇਰੇ ਬੇਟੇ ਨੂੰ ਕੋਰਟ ਦੇ ਬਾਹਰ 22/4/2025 ਨੂੰ ਤਿੰਨ ਤਿੰਨ ਗੋਲੀਆਂ ਨਾਲ ਕੋਰਟ ਦੇ ਨਿਕਲਦਿਆਂ ਸਾਰ ਹੀ ਮਾਰੀਆਂ ਨੇ। ਪੂਰੀ ਪਲੈਨਿੰਗ ਨਾਲ ਕੰਮ ਹੋਇਆ, ਠੀਕ ਹੈ ਸਰ। ਹਜੇ ਤੱਕ ਅਸੀਂ ਫਿਰੋਜ਼ਪੁਰ ਚੱਕਰ ਮਾਰ ਮਾਰ ਕੇ ਫਾਜ਼ਿਲਕਾ ਅਸੀਂ ਪੁਲਿਸ ਤੇ ਵਿਸ਼ਵਾਸ ਤੇ ਰਹੇ ਹਾਂ, ਪਰ ਹਜੇ ਤੱਕ ਅਤਾ ਪਤਾ ਹੀ ਨਹੀਂ ਹੈ ਕੁਝ ਵੀ।
ਇਹ ਕਦੋਂ ਹੋਇਆ ਸੀ ਵਾਕਿਆ ਜੇ ਗੱਲ ਕੀਤੀ ਹੈ?
22 ਅਪ੍ਰੈਲ ਨੂੰ ਜੀ।
ਹਾਂਜੀ, ਮੇਰਾ ਬੇਟਾ ਤਰੀਕ ਤੇ ਆਇਆ ਸੀ ਜੀ। ਤਰੀਕ ਤੋਂ ਬਾਅਦ ਜਿੱਦਾਂ ਹੀ ਬਾਹਰ ਨਿਕਲਿਆ, ਗੱਡੀ ਵਿੱਚ ਗੱਡੀ ਮਾਰ ਕੇ ਉਹਨਾਂ ਨੇ ਤਿੰਨ ਗੋਲੀਆਂ ਮਾਰੀਆਂ ਸਿਰ ਦੇ ਵਿੱਚ, ਕਤਲ ਕੀਤਾ। ਅਸੀਂ ਇਹ ਮੰਗ ਕਰਦੇ ਆ ਕਿ ਜਲਦੀ ਤੋਂ ਜਲਦੀ ਮੁਲਜ਼ਮਾਂ ਨੂੰ ਪਕੜਿਆ ਜਾਏ, ਨਹੀਂ ਤਾਂ ਉਹਨਾਂ ਦਾ ਐਨਕਾਊਂਟਰ ਕੀਤਾ ਜਾਏ, ਤਾਂ ਜੋ ਅੱਗੇ ਵੀ ਕੋਈ ਵੀ ਇਹੋ ਜਿਹਾ ਸਟੈਪ ਲੈਣ ਤੋਂ ਸੋਚੇ ਆਦਮੀ ਕੋਈ ਵੀ।
ਰੋਡ ਜਾਮ ਹੋ ਜਾਣ ਦੇ ਕਾਰਨ ਆਉਣ ਜਾਣ ਵਾਲੇ ਲੋਕ ਵੀ ਤੰਗ ਪਰੇਸ਼ਾਨ ਨਜ਼ਰ ਆਏ ਤੇ ਲੋਕਾਂ ਦਾ ਕਹਿਣਾ ਸੀ ਕਿ ਉਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ।
ਉਹ ਯਾਰ ਸੰਸਕਾਰ ਕਰਾ ਗਿਆ, ਤਿਲਕ ਕਰਾ, ਛੇਤੀ ਆ ਮਰ ਗਿਆ।
ਅੱਛਾ ਜੀ।
ਅੱਗੇ ਜਿਹੜਾ ਮਰਜੀ, ਮੈਂ ਹੁਣ ਦੋ ਮਰਗਾਂ ਤੋਂ ਆਏ ਆ ਤੇ ਉਹ ਹੁਣ ਇੰਨੇ ਟੱਪਣ ਤੋਂ ਨਹੀਂ ਟੱਪਣ ਦਿੰਦੇ ਪਏ। ਉਹਨਾਂ ਦੇ ਘਰੇ ਜਾਣਾ ਜੇ ਮੱਥੇ ਲੱਗਣ।
ਕਿਹਾ ਇਹਨਾਂ ਨੂੰ ਟੱਪਣ ਦਾ ਕਿਹਾ ਇਹਨਾਂ ਨੂੰ?
ਹੋਰ ਟੱਪਣ ਦਾ ਗਿਆ, ਇੰਨੀ ਨਾ ਗੱਲ ਨਹੀਂ ਕਰ, ਟੱਪਣ ਵੀ ਨਹੀਂ ਦਿੰਦੇ ਹੈਗੇ।
ਕੀ ਕਹਿੰਦੇ ਨੇ?
ਇਹ ਆ ਸਾਡਾ ਮਰ ਗਿਆ, ਹੁਣ ਕੀ ਪਤਾ ਹੁਣ ਕਿੱਥੇ ਕੀ ਕਹਿੰਦਾ ਮਰ ਗਿਆ। ਹੁਣ ਮਰ ਗਿਆ ਤੇ ਜਾਂ ਤਾਂ ਮੁਲਾਜ਼ਮ ਜਾਣਨ ਜਾਂ ਇਹ ਜਾਣਨ।
ਮਾਮਲਾ ਫਾਜ਼ਿਲਕਾ ਦਾ ਹੈ, ਜਿੱਥੇ ਕਿ ਸਰਹੱਦੀ ਸੜਕ ਤੇ ਕੋਰਟ ਕੰਪਲੈਕਸ ਦੇ ਨੇੜੇ ਨੌਜਵਾਨ ਸਾਹਿਲ ਪ੍ਰੀਤ ਦਾ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਪਰਿਵਾਰ ਵੱਲੋਂ ਇਹ ਧਰਨਾ ਇਨਸਾਫ ਦੇ ਲਈ ਲਗਾਇਆ ਗਿਆ ਹੈ ਤੇ ਇੱਥੇ ਪਹੁੰਚੇ ਪੁਲਿਸ ਅਧਿਕਾਰੀਆਂ ਦੇ ਮੁਤਾਬਿਕ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਇੱਕ ਕਤਲ ਹੋਇਆ ਸੀ ਇੱਥੇ, ਉਹਦੇ 'ਚ ਇੱਕ ਗ੍ਰਿਫਤਾਰ ਹੋ ਗਿਆ ਤੇ ਜਿਹੜੇ ਬਾਕੀ ਰਹਿੰਦੇ, ਇਹਨਾਂ ਦੀ ਮੰਗ ਸੀ ਵੀ ਉਹ ਗ੍ਰਿਫਤਾਰ ਕਰੋ, ਤੇ ਅਸੀਂ ਇਹਨਾਂ ਨੂੰ ਆਸ਼ਵਾਸਨ ਦਵਾਇਆ ਵੀ ਸਾਡੇ ਕੋਲ ਆਉਣ, ਜਿਹੜੀ ਲੀਡ ਕੁਛ ਇਹਨਾਂ ਕੋਲ ਆ, ਅਸੀਂ ਬਕਾਇਦਾ ਉਹਨਾਂ ਦੇ ਉੱਥੋਂ ਡੰਪ ਚੱਕਿਆ ਹੋਇਆ, ਵੱਖ-ਵੱਖ ਫੋਨਾਂ ਦੀਆਂ ਲੋਕੇਸ਼ਨਸ ਲਈਆਂ, ਸੀਡੀਆਰਸ ਲਈਆਂ ਹੋਈਆਂ। ਅਸੀਂ ਇਹਨਾਂ ਦੇ ਨਾਲ ਜਿਹੜੇ ਇਹਨਾਂ ਦੇ ਮੋਤਬਰ ਪੰਜ ਚਾਰ ਜਣੇ ਆ, ਉਹਨਾਂ ਦੇ ਨਾਲ ਆਪਦੀ ਤਫਤੀਸ਼ ਸਾਂਝੀ ਕਰਾਂਗੇ ਤਾਂ ਕਿ ਜੇ ਇਹਨਾਂ ਕੋਲ ਕੋਈ ਲੀਡ ਹੋਵੇ ਤਾਂ ਉਸ ਲੀਡ ਦੇ ਨਾਲ ਅਸੀਂ ਬਾਕੀ ਦੇ ਜਿਹੜੇ ਰਹਿੰਦੇ ਉਹ ਸਾਰੇ ਗ੍ਰਿਫਤਾਰ ਕਰਾਂਗੇ।
Jagbani ਟੀਵੀ ਲਈ ਆਦਰਸ਼ ਜੋਸਨ ਦੀ ਰਿਪੋਰਟ।